ਦੋਸਤੋ, ਬਾਹਰਲੇ ਮੁਲਕਾਂ ਦੇ ਵਿੱਚ ਪੰਜਾਬੀਆਂ ਦੇ ਕਿੰਨੇ ਮਾੜੇ ਹਾਲਾਤ ਨੇ, ਤੁਸੀਂ ਇੱਕ ਵਾਰ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਕਿਵੇਂ ਪੰਜਾਬ ਦੇ ਚੰਗੇ ਭਲੇ ਨੌਜਵਾਨ ਬਾਹਰ ਧੱਕੇ ਖਾ ਰਹੇ ਨੇ ਅਤੇ ਮਜਬੂਰੀਆਂ ਦੇ ਮਾਰੇ ਉਹ ਪੰਜਾਬ ਵਾਪਸ ਵੀ ਨਹੀਂ ਆ ਰਹੇ। ਤੁਸੀਂ ਵੀ ਇੱਕ ਵਾਰ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ।
ਬਈ, ਕੀ ਨਾਂ ਤੇਰਾ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ, ਕਿਹੜਾ ਪਿੰਡ ਪੰਜਾਬ 'ਚ?
ਸੈਫਲਾਬਾਦ।
ਸੈਫਲਾਬਾਦ, ਕਪੂਰਥਲੇ 'ਚ ਪੈਂਦਾ?
ਹਾਂਜੀ।
ਬਈ, ਕਿੰਨੇ ਸਾਲ ਹੋ ਗਏ ਤੈਨੂੰ ਆਏ ਨੂੰ?
23 ਸਾਲ।
23 ਸਾਲ। ਸ਼ਕਲੋਂ ਲੱਗਦਾ ਕੰਮ ਨਹੀਂ ਮਿਲਦਾ। ਕੰਮ ਕੀਤਾ ਅੱਗੇ?
ਬਹੁਤ ਕੀਤੀ ਆ, ਮਿਹਨਤ ਬਹੁਤ ਕੀਤੀ ਆ।
ਘਰੇ ਕੌਣ ਕੌਣ ਆ?
ਘਰੇ ਮਾਤਾ ਬਾਪੂ ਆ।
ਭੈਣ ਭਰਾ?
ਭੈਣ ਵਿਆਹੀ ਹੋਈ ਆ ਤੇ ਆਪਣਾ ਨਿੱਕਾ ਇੱਕ ਉਹ ਦੁਬਈ ਆ।
ਤੇਰਾ ਵਿਆਹ ਹੋਇਆ?
ਨਹੀਂ।
23 ਸਾਲ ਆਏ ਨੂੰ ਉਮਰ ਕਿੰਨੀ ਹੋ ਗਈ? 45 ਦਾ ਹੋਏਗਾ?
40 ਹੋ ਗਏ।
40, 17 ਸਾਲਾਂ ਦਾ ਆ ਗਿਆ ਇਹ।
ਬਾਕੀ ਦੋਸਤੋ, ਤੁਸੀਂ ਇਸ ਨੂੰ ਮਜਬੂਰੀ ਵੀ ਕਹਿ ਸਕਦੇ ਜਾਂ ਫਿਰ ਪੈਸੇ ਦਾ ਲਾਲਚ, ਜੋ ਪੰਜਾਬੀ ਨੂੰ ਪੰਜਾਬ ਵਾਪਸ ਆਉਣ ਨਹੀਂ ਦਿੰਦੇ। ਤੁਸੀਂ ਦੇਖ ਸਕਦੇ ਇਸ ਵੀਰ ਦੇ ਹਾਲਾਤ, ਜੋ 17 ਸਾਲ ਦੀ ਉਮਰ ਦੇ ਵਿੱਚ ਬਾਹਰ ਆ ਗਏ ਸੀ ਅਤੇ ਉਸ ਦੀ ਉਮਰ ਹੁਣ 40 ਸਾਲ ਹੋ ਚੁੱਕੀ ਹੈ ਅਤੇ ਅੱਧੀ ਜ਼ਿੰਦਗੀ ਉਸ ਦੀ ਬਾਹਰ ਮੁਲਕਾਂ ਦੇ ਵਿੱਚ ਖਰਾਬ ਹੋ ਗਈ ਹੈ। ਬਾਕੀ ਦੋਸਤੋ, ਤੁਹਾਨੂੰ ਕੀ ਲੱਗਦਾ, ਪੰਜਾਬੀਆਂ ਨੂੰ ਸਮੇਂ ਸਿਰ ਪੰਜਾਬ ਵਾਪਸ ਆ ਜਾਣਾ ਚਾਹੀਦਾ ਜਾਂ ਫਿਰ ਨਹੀਂ? ਤੁਸੀਂ ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨੀ ਨਾ ਭੁੱਲਿਓ, ਤਾਂ ਜੋ ਲੋਕ ਦੇਖ ਸਕਣ ਕਿ ਪੰਜਾਬੀਆਂ ਦੇ ਬਾਹਰ ਕਿੰਨੇ ਮਾੜੇ ਹਾਲਾਤ ਬਣਦੇ ਜਾ ਰਹੇ ਨੇ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਓ ਇਜਾਜ਼ਤ, ਰੱਬ ਰਾਖਾ।